ਹਾਲੇਲੂਇਆ।
ਮਸੀਹ ਏਕਤਾ! ਮਸੀਹ ਏਕਤਾ!
ਇਸ ਸਮੇਂ ਸਕਰੀਨ ਦੇ ਉੱਤੇ ਵੀ ਦੇਖ ਰਹੇ ਹੋਵੋਗੇ ਕਿ ਇਹ ਬਾਈਬਲ ਇਫੈਕਟ ਨਾਮ ਦਾ ਚੈਨਲ ਸਿਰਫ ਤੇ ਸਿਰਫ ਇੱਕ ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਇਕੱਲਾ ਟਾਰਗੇਟ ਕੀਤਾ ਜਾ ਰਿਹਾ ਆ, ਕਿਉਂਕਿ ਆਪਾਂ ਦੇਖ ਸਕਦੇ ਹਾਂ ਕਿ ਦੁਨੀਆ ਦਾ ਮੰਨਿਆ ਪਰਮੰਨਿਆ ਇੱਕ ਵਿਅਕਤੀ ਜੋ ਕਿ ਪ੍ਰੋਫਟ ਬਜਿੰਦਰ ਜੀ, ਜੋ ਖੁਦਾ ਦੇ ਬਹੁਤ ਨਬੀ ਨੇ, ਦਾਸ ਨੇ, ਪਰ ਲਗਾਤਾਰ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਜਾ ਰਿਹਾ ਆ। ਸੋ ਇਸੇ ਕਰਕੇ ਸਾਨੂੰ ਮਜਬੂਰਨ ਆਉਣਾ ਪਿਆ ਇਸ ਜਗ੍ਹਾ ਦੇ ਉੱਤੇ ਕਿ ਇਸ ਗੱਲ ਦਾ ਖੁਲਾਸਾ ਕੀਤਾ ਜਾਵੇ। ਨੂੰ ਇਸੇ ਕਰਕੇ ਅੱਜ ਮੈਂ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਕਿ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਵਾਵਾਂ ਇਹਨਾਂ ਸਵਾਲਾਂ ਤੋਂ। ਇੱਕ ਬਹੁਤ ਵੱਡਾ ਸਵਾਲ ਹੈ ਕਿ ਬਾਰ-ਬਾਰ ਉਹਨਾਂ ਦਾ ਕਹਿਣਾ ਹੈ ਕਿ ਉਹ ਪ੍ਰੋਫਟ ਬਜਿੰਦਰ ਜੀ ਦੇ ਸਪਿਰਚੁਅਲ ਫਾਦਰ ਨੇ। ਕੀ ਕਹਿਣਾ ਚਾਹੋਗੇ?
ਵਿਜੇ ਇਮਾਨੂਅਲ, ਤੂੰ ਤੇ ਚੰਦਨ ਬਹੁਤ ਜਲਦੀ ਜੇਲ੍ਹ 'ਚ ਜਾਓਗੇ, ਕਿਉਂਕਿ ਪਰਚੇ ਅਸੀਂ ਦਰਜ ਕਰਾਵਾਂਗੇ। ਕਿਉਂਕਿ
ਪ੍ਰਸ਼ਾਸਨ, ਜਿਵੇਂ ਤੁਸੀਂ ਕੰਪਲੇਂਟ ਪਾਈ, ਜੇ ਤੁਹਾਡੀ ਸੁਣਵਾਈ ਨਹੀਂ ਕਰਦੇ ਹੋ ਤੇ ਫਿਰ ਕੀ ਕਰੋਗੇ?
ਨਹੀਂ
ਅੰਮ੍ਰਿਤਸਰ 'ਚ ਮਸੀਹ ਭਾਈਚਾਰਾ ਹੋਇਆ ਇਕੱਠਾ। ਆਪਣੇ ਆਪ ਨੂੰ ਬਿਸ਼ਪ ਦੱਸਣ ਵਾਲੇ ਵਿਜੇ ਇਮੈਨੂਅਲ ਨੂੰ ਪੈ ਗਈ ਹੱਥਾਂ ਪੈਰਾਂ ਦੀ। ਪਰਮੇਸ਼ਵਰ ਦੇ ਦਾਸ ਪ੍ਰੋਫਟ ਜੀ ਖਿਲਾਫ ਮਾੜਾ ਬੋਲਣਾ ਪੈ ਗਿਆ ਭਾਰੀ। ਦੋਸ਼ੀਆਂ ਖਿਲਾਫ ਹੋਵੇਗੀ ਕਾਨੂੰਨੀ ਕਾਰਵਾਈ, ਜਲਦੀ ਹੀ ਜਾਣਗੇ ਸਲਾਖਾਂ ਪਿੱਛੇ। ਅੱਜ ਅੰਮ੍ਰਿਤਸਰ 'ਚ ਮਸੀਹ ਭਾਈਚਾਰੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ। ਇਸ ਮੀਟਿੰਗ ਨੂੰ ਕਰਨ ਦਾ ਮੁੱਖ ਕਾਰਨ ਲਗਾਤਾਰ ਪ੍ਰੋਫਟ ਬਜਿੰਦਰ ਮਿਨਿਸਟਰੀ ਉੱਪਰ ਲਗਾਏ ਜਾ ਰਹੇ ਝੂਠੇ ਆਰੋਪ ਤੇ ਬਿਸ਼ਪ ਵਿਜੇ ਇਮਾਨੂਏਲ ਤੇ ਚੰਦਨ ਵੱਲੋਂ ਪਰਮੇਸ਼ਵਰ ਦੇ ਮਹਾਨ ਦਾਸ ਤੇ ਇੰਟਰਨੈਸ਼ਨਲ ਪ੍ਰਚਾਰਕ ਪ੍ਰੋਫਟ ਬਜਿੰਦਰ ਜੀ ਦੀ ਸ਼ਾਨ ਖਿਲਾਫ ਮਾੜਾ ਬੋਲਣ ਦੇ ਲਗਾਏ ਗਏ ਆਰੋਪ। ਇਸ ਮੌਕੇ ਤੇ ਖਾਸ ਗੱਲਬਾਤ ਧਾਰਮਿਕ, ਸਮਾਜਿਕ ਤੇ ਪੋਲੀਟੀਕਲ ਦਾਇਰੇ ਨਾਲ ਸੰਬੰਧ ਰੱਖਣ ਵਾਲੇ ਚੇਅਰਮੈਨ ਪ੍ਰਧਾਨ ਜਸਪਾਲ ਜੀ ਨਾਲ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਿਆ ਗਿਆ ਤੇ ਸੱਚਾਈ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਪ੍ਰਧਾਨ ਜਸਪਾਲ ਜੀ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਝੂਠੀ ਸ਼ੋਹਰਤ ਲੈਣ ਖਾਤਰ ਆਪਣੇ ਆਪ ਨੂੰ ਪ੍ਰੋਫਟ ਬਜਿੰਦਰ ਜੀ ਦਾ ਸਪਿਰਚੁਅਲ ਫਾਦਰ ਦੱਸਿਆ ਜਾਂਦਾ ਰਿਹਾ।
ਬਿਸ਼ਪ ਵਿਜੇ ਇਮਾਨੂਏਲ ਵੱਲੋਂ, ਜਦ ਕਿ PROPHET ਜੀ ਇਸ ਗੱਲ ਨੂੰ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਹਨ। PROPHET Bajinder ministry ਵਿੱਚ ਹੁੰਦੇ ਪਰਮੇਸ਼ਰ ਦੇ ਵੱਡੇ ਕੰਮਾਂ ਤੇ ਮਿਨਿਸਟਰੀ ਨੂੰ ਵਾਧਾ ਦੇਖ ਕੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਪ੍ਰਧਾਨ ਜੀ ਨੇ ਦੱਸਿਆ ਕਿ ਇਸ ਨੇ ਚੰਦਨ ਨਾਮ ਦੇ ਵਿਅਕਤੀ ਨਾਲ ਮਿਲ ਕੇ PROPHET Bajinder ਜੀ ਖਿਲਾਫ ਮਾੜਾ ਬੋਲਣ ਤੇ ਝੂਠੇ ਆਰੋਪ ਲਗਾਉਣੇ ਸ਼ੁਰੂ ਕੀਤੇ, ਪਰ ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਲਈ ਅਸੀਂ ਪੁਲਿਸ ਪ੍ਰਸ਼ਾਸਨ ਤੇ DGP ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਨਿੱਜੀ ਚੈਨਲ ਬਾਈਬਲ ਇਫੈਕਟ ਟੀਵੀ ਬੰਦ ਕੀਤਾ ਜਾਵੇ ਤੇ ਇਹਨਾਂ ਆਰੋਪੀਆਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਲਦੀ ਹੀ ਅਗਰ ਇਸ ਨੂੰ ਅਮਲੀ ਜਾਮਾ ਨਾ ਪਹਿਨਾਇਆ ਗਿਆ ਤੇ ਅਸੀਂ ਸੜਕਾਂ ਤੇ ਉਤਰ ਕੇ ਧਰਨੇ ਲਗਾਉਣੇ ਸ਼ੁਰੂ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਵਿੱਚ ਹੋਈ ਗੱਲਬਾਤ ਨੂੰ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਦੋਸਤੋ ਤੁਹਾਨੂੰ ਮਿਲਾਉਣਾ ਚਾਹਾਂਗੇ। ਸਭ ਤੋਂ ਪਹਿਲਾਂ ਤੇ ਤੁਹਾਨੂੰ ਇਹ ਦੱਸਦੇ ਆ ਕਿ ਇੱਕ ਬਹੁਤ ਜ਼ਿਆਦਾ ਮੁੱਦਾ ਉੱਠਿਆ ਹੋਇਆ ਹੈ ਬਿਸ਼ਪ ਵਿਜੇ ਇਮਾਨੂਏਲ ਔਰ PROPHET Bajinder ਨੂੰ ਲੈ ਕੇ। ਸੂਤਰਾਂ ਦੇ ਮੁਤਾਬਕ ਮਿਲੀ ਜਾਣਕਾਰੀ ਤੋਂ ਸਾਨੂੰ ਇਹ ਪਤਾ ਲੱਗਾ ਆ ਕਿ ਜੋ ਬਿਸ਼ਪ ਵਿਜੇ ਇਮਾਨੂਏਲ, ਉਹਨਾਂ ਦੇ ਦੁਆਰਾ ਇੱਕ ਮੀਡੀਆ ਪਰਸਨ ਆ, ਚੰਦਨ ਨਾਮ ਦਾ ਇੱਕ ਵਿਅਕਤੀ, ਔਰ ਉਹਨੂੰ ਉਸਨੇ ਮਤਲਬ ਹਾਇਰ ਕੀਤਾ ਆ, ਜੋ ਕਿ PROPHET Bajinder ministry ਦੀਆਂ ਬਹੁਤ ਸਾਰੀਆਂ ਐਸੀਆਂ ਖਬਰਾਂ ਨੇ ਜੋ ਦਿਨ ਪ੍ਰਤੀ ਦਿਨ ਉਹ ਲਗਾ ਰਿਹਾ ਆ ਔਰ ਉਹਦੇ ਵਿੱਚ ਸਿਰਫ ਤੇ ਸਿਰਫ ਉਹ PROPHET ਜੀ ਨੂੰ ਹੀ ਟਾਰਗੇਟ ਕਰ ਰਿਹਾ ਆ। ਸਾਡੇ ਵਿਚਕਾਰ ਮੌਜੂਦ ਨੇ ਪ੍ਰਧਾਨ ਜਸਪਾਲ ਜੀ। ਸਪੈਸ਼ਲ ਤੌਰ ਤੇ ਅਸੀਂ ਗੱਲਬਾਤ ਕਰਨ ਦੇ ਲਈ ਇਸੇ ਕਰਕੇ ਪਹੁੰਚੇ ਹਾਂ ਕਿ ਇਸ ਗੱਲ ਨੂੰ ਅਸੀਂ ਪੱਕੇ ਤੌਰ ਦੇ ਉੱਤੇ ਜਾਣੀਏ ਕਿ ਕੀ ਰੀਜ਼ਨ ਆ, ਕੀ ਕਾਰਨ ਆ ਔਰ ਕੀ ਰੰਜਿਸ਼ ਆ ਕਿ ਜਿਹਦੇ ਕਰਕੇ ਬਾਰ-ਬਾਰ ਚੰਦਨ ਜੋ ਉਹਨਾਂ ਦੇ ਖਿਲਾਫ ਦੇ ਵਿੱਚ, ਮਿਨਿਸਟਰੀ ਦੇ ਖਿਲਾਫ ਦੇ ਵਿੱਚ ਵੀਡੀਓ ਲਗਾਈਆਂ ਜਾ ਰਹੀਆਂ। ਕਿਉਂਕਿ ਆਪਾਂ ਦੇਖ ਸਕਦੇ ਹਾਂ ਕਿ ਦੁਨੀਆ ਦਾ ਮੰਨਿਆ ਪਰਮੰਨਿਆ ਇੱਕ ਵਿਅਕਤੀ ਜੋ ਕਿ PROPHET Bajinder ਜੀ, ਜੋ ਖੁਦਾ ਦੇ ਬਹੁਤ ਨਬੀ ਨੇ, ਦਾਸ ਨੇ, ਪਰ ਲਗਾਤਾਰ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਜਾ ਰਿਹਾ ਆ। ਸੋ ਇਸੇ ਕਰਕੇ ਸਾਨੂੰ ਮਜਬੂਰਨ ਆਉਣਾ ਪਿਆ ਇਸ ਜਗ੍ਹਾ ਦੇ ਉੱਤੇ ਕਿ ਇਸ ਗੱਲ ਦਾ ਖੁਲਾਸਾ ਕੀਤਾ ਜਾਵੇ ਕਿ ਕੀ ਕਾਰਨ ਆ ਕਿ ਜੋ ਇੱਕ ਪਰਸਨ, ਇੱਕ ਵਿਅਕਤੀ ਜਿਹੜਾ ਆ, ਉਹ ਸਿਰਫ ਤੇ ਸਿਰਫ ਇੱਕ ਬਹੁਤ ਵੱਡੀ ਮਿਨਿਸਟਰੀ ਦੇ ਖਿਲਾਫ, ਉਹਨਾਂ ਦੀ ਸ਼ਾਨ ਦੇ ਖਿਲਾਫ ਇਹ ਸ਼ਬਦ ਬੋਲੇ ਜਾ ਰਹੇ ਆ। ਆਓ ਤੁਹਾਨੂੰ ਮਿਲਾਉਣਾ ਚਾਹਾਂਗੇ, ਸਾਡੇ ਵਿੱਚ ਪ੍ਰਧਾਨ ਜਸਪਾਲ ਜੀ ਤੇ ਉਹਨਾਂ ਦੀ ਇਸ ਸਮੇਂ ਸਮੁੱਚੀ ਟੀਮ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ। ਉਹਨਾਂ ਨਾਲ ਕੁਝ ਭੈਣਾਂ ਵੀ ਮੌਜੂਦ ਨੇ। ਸਾਰਿਆਂ ਦੇ ਅੱਜ ਵਿਊ ਲਏ ਜਾਣਗੇ ਔਰ ਸਾਰਿਆਂ ਦੇ ਕੋਲੋਂ ਪੁੱਛਿਆ ਜਾਏਗਾ ਕਿ ਕਿਸ ਗੱਲ ਕਰਕੇ ਜੋ ਇਹ ਵਿਵਾਦ ਜਿਹੜਾ ਆ ਸੋਸ਼ਲ ਮੀਡੀਆ ਦੇ ਉੱਤੇ ਛਿੜਿਆ ਪਿਆ ਆ, ਸਾਰੀਆਂ ਗੱਲਾਂ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤੇ ਅੱਗੇ ਜ਼ਰੂਰ ਲੋਕਾਂ ਨਾਲ ਸਾਂਝਾ ਕਰਿਓ, ਸ਼ੇਅਰ ਕਰਿਓ, ਤਾਂ ਕਿ ਇਸ ਸੱਚਾਈ ਤੋਂ ਅੱਜ ਪਰਦੇ ਜਿਹੜੇ ਆ ਉਠਾਏ ਜਾਣ। ਅੱਜ ਜੋ ਵੀ ਖੁਲਾਸੇ ਆ ਉਹ ਤੁਹਾਡੇ ਸਾਹਮਣੇ ਅੱਜ ਕੀਤੇ ਜਾਣਗੇ। ਕੀ ਸੱਚ ਆ ਤੇ ਕੀ ਝੂਠ ਆ, ਆਓ ਜਾਣਦੇ ਆ ਅਸੀਂ ਪ੍ਰਧਾਨ ਜਸਪਾਲ ਜੀ ਦੇ ਨਾਲ। ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੇ Sach Di Awaaz Channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ, ਜੈ ਮਸੀਹ ਦੀ ਨਵਜੋਤ ਜੀ। ਔਰ ਸੱਚ ਦੀ ਆਵਾਜ਼ ਦਾ ਵੀ ਮੈਂ ਧੰਨਵਾਦ ਕਰਦਾ ਵਾਂ ਚੈਨਲ ਦਾ, ਕਿ ਜਿਨ੍ਹਾਂ ਨੇ ਹਮੇਸ਼ਾ ਮਸੀਹ ਭਾਈਚਾਰੇ 'ਚ ਸੱਚੀਆਂ ਗੱਲਾਂ ਲੈ ਕੇ ਆਂਦੀਆਂ।
ਸਭ ਤੋਂ ਪਹਿਲਾਂ ਸਾਡਾ ਸਵਾਲ ਹੈ ਤੁਹਾਨੂੰ ਪ੍ਰਧਾਨ ਜੀ ਕਿ ਕੀ ਮੁੱਦਾ ਇਹ ਜੋ ਛਿੜਿਆ ਪਿਆ, ਬੜੇ ਲੰਬੇ ਸਮੇਂ ਤੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ ਹਾਂ ਕਿ ਇੱਕ ਮੀਡੀਆ ਚੈਨਲ ਆ ਬਾਈਬਲ ਇਫੈਕਟ, ਔਰ ਅਸੀਂ ਉਹ ਦੇਖ ਰਹੇ ਹਾਂ ਕਿ ਸਿਰਫ ਤੇ ਸਿਰਫ ਉਹ ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਹੀ ਟਾਰਗੇਟ ਕਰ ਰਿਹਾ, ਬਹੁਤ ਕੁਝ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਜਾ ਰਿਹਾ। ਕੀ ਇਹਨੂੰ ਮਤਲਬ ਸੱਚਾਈ ਆ ਕਿ ਕੀ ਮੰਨਦੇ ਹੋ ਇਹਨੂੰ ਤੁਸੀਂ?
ਇਹ ਬਿਲਕੁਲ ਝੂਠ ਆ। ਜੋ ਕੁਝ ਵੀ ਉਹ ਦਿਖਾ ਰਿਹਾ ਬਾਈਬਲ ਫੈਕਟ ਚੈਨਲ ਵਾਲਾ ਚੰਦਨ ਕੁਮਾਰ, ਔਰ ਉਹਦਾ ਜਿਹੜਾ ਪਿੱਛੇ ਆ ਮਾਸਟਰਮਾਈਂਡ, ਉਹ ਹੈ ਵਿਜੇ ਇਮਾਨੂਅਲ, ਜੋ ਕਿ ਉਹਦੇ ਕੋਲ ਕਰਵਾ ਰਿਹਾ। ਉਹ ਉਹਦਾ ਜਿਹੜਾ ਵਾ ਕਿ ਉਹਦੇ ਇਸ਼ਾਰਿਆਂ ਤੇ ਉਹ ਨੱਚ ਰਿਹਾ ਵਾ। ਜੋ ਬਿਸ਼ਪ ਵਿਜੇ ਇਮਾਨੂਅਲ ਕਹਿੰਦਾ ਵਾ, ਉਹੋ ਹੀ ਕਹਿੰਦਾ ਵਾ। ਤੁਸੀਂ ਦੇਖਿਆ ਵਾ, ਆਏ ਦਿਨ ਕਈ ਸਾਲਾਂ ਤੋਂ ਇਹ ਸਾਡੇ ਮਾਣਯੋਗ ਜਿਹੜੇ ਰਿਸਪੈਕਟਡ ਵਿਸ਼ਵ ਪ੍ਰਸਿੱਧ ਜਿਹੜਾ ਵਾ, ਪ੍ਰਸਿੱਧ ਵਾ ਸਾਡੇ ਪ੍ਰੋਫਟ ਜੀ, ਔਰ ਜਿਹੜੀ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ, ਕਰੋੜਾਂ ਲੋਕ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ, ਔਰ ਲੱਖਾਂ ਲੋਕਾਂ ਨੇ ਜਿਹੜਾ, ਕਰੋੜਾਂ ਲੋਕਾਂ ਨੇ ਉਹਨਾਂ ਦੁਆਰਾ ਪ੍ਰਭੂ ਨੂੰ ਆਪਣਾ ਜੀਵਨ ਦਿੱਤਾ ਵਾ। ਬਹੁਤ ਸਾਰੇ ਨੌਜਵਾਨਾਂ ਨੇ ਨਸ਼ਿਆਂ ਨੂੰ ਛੱਡਿਆ ਵਾ, ਬਹੁਤ ਸਾਰੇ ਲੋਕਾਂ ਦੇ ਘਰ ਵਸੇ ਆ ਭੈਣਾਂ ਦੇ। ਇਸ ਕਰਕੇ ਉਹ ਆਪਣੀ TRP ਵਧਾਉਣ ਦੇ ਲਈ ਔਰ ਕੋਈ ਸਾਜ਼ਿਸ਼ ਦੇ ਤਹਿਤ ਦੋਨਾਂ ਦੀ ਮਿਲੀ ਭੁਗਤ ਕਾਰਨ ਜਿਹੜਾ ਵਾ ਉਹ ਪ੍ਰੋਫਟ ਬਜਿੰਦਰ ਸਿੰਘ ਜੀ ਨੂੰ ਕੱਲਿਆਂ ਨੂੰ, ਮਿਨਿਸਟਰੀ ਨੂੰ ਜਿਹੜਾ ਵਾ ਉਹ ਟਾਰਗੇਟ ਕਰਦੇ ਤੇ ਸਾਨੂੰ ਬਦਨਾਮ ਕਰਦੇ ਆ। ਔਰ ਇਹ ਜਿਹੜੇ ਚੈਨਲ ਹੁੰਦੇ ਨਿਰਪੱਖ ਹੁੰਦੇ ਆ ਨਵਜੋਤ ਜੀ।
ਜੀ ਜੀ।
ਹਮੇਸ਼ਾ ਤੁਹਾਡੀ ਸੱਚ ਦੀ ਆਵਾਜ਼ ਆ, ਤੁਸੀਂ ਨਿਰਪੱਖ ਗੱਲ ਕਰਦੇ ਜੋ।
ਜੀ।
ਪਰ ਇਹ ਜਿਹੜਾ ਸ਼ਖਸ ਵਾ, ਇਹ ਜਿਹੜਾ ਚੰਦਨ ਆ, ਨਿਰਪੱਖ ਗੱਲ ਨਹੀਂ ਕਰ ਰਿਹਾ।
ਜੀ।
ਇਹ ਸਾਨੂੰ ਟਾਰਗੇਟ ਕਰ ਰਿਹਾ। ਆਏ ਦਿਨ ਪ੍ਰੋਫਟ ਜੀ ਦੀਆਂ ਛੋਟੀਆਂ-ਛੋਟੀਆਂ ਕਲਿੱਪਾਂ ਲੈ ਕੇ ਗਲਤ ਜਿਹੜੀ ਆ ਲੋਕਾਂ 'ਚ ਫਿਰ ਆਪਣੀ ਜਿਹੜੀ ਆ ਉਹ ਗਲਤ ਬਿਆਨਬਾਜ਼ੀ ਕਰਦਾ ਵਾ।
ਇੱਕ ਪਾਸੇ ਉਹਨਾਂ ਦਾ ਕਹਿਣਾ ਕਿ ਉਹ ਵੀ ਕ੍ਰਿਸਚਨ ਆ, ਤੇ ਫਿਰ ਕ੍ਰਿਸਚਨ ਇੱਕ ਦੂਸਰੇ ਕ੍ਰਿਸਚਨ ਦੀ ਬਦਨਾਮੀ ਕਿਉਂ ਕਰ ਰਿਹਾ ਹੈ?
ਇਹ ਦੇਖੋ ਜੀ, ਉਹਨਾਂ 'ਚ ਇਸ ਟਾਈਮ ਜਿਹੜਾ ਵਾ ਬਹੁਤ ਵੱਡੀਆਂ ਸ਼ੈਤਾਨੀ ਸ਼ਕਤੀਆਂ ਕੰਮ ਕਰ ਰਹੀਆਂ ਵਾ।
ਜੀ।
ਜੇ ਉਹਨਾਂ 'ਚ ਮਸੀਹ ਵਾਲਾ ਪਿਆਰ ਹੋਵੇ ਤੇ ਬਾਈਬਲ 'ਚ ਲਿਖਿਆ ਵਾ ਕਿ ਜਿਹੜੇ ਪਰਮੇਸ਼ਰ ਦੇ ਦਾਸ ਆ ਦੂਣੇ ਆਦਰ ਦੇ ਯੋਗ ਆ।
ਜੀ। ਜੀ ਜੀ।
ਤੇ ਜੇ ਕੋਈ ਕਮੀਆਂ ਵਾ ਤੇ ਉਹਨਾਂ ਨੂੰ ਨਿੱਜੀ ਤੌਰ ਤੇ ਦੱਸੇ, ਇਹ ਨਹੀਂ ਕਿ ਉਜਾਗਰ ਕਰੇ ਝੂਠੀਆਂ ਕਥਾ ਕਹਾਣੀਆਂ ਬਣਾ ਕੇ ਕੋਲੋਂ ਕੋਈ TRP ਲੈਣ ਵਾਸਤੇ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਲੱਗ ਕੇ।
ਜੀ।
ਸਾਨੂੰ ਪਤਾ ਵਾ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦੇ ਮਗਰ ਲੱਗੇ ਆ, ਸਾਡੀ ਮਿਨਿਸਟਰੀ ਦੇ ਖਿਲਾਫ ਲਿਖਦਾ ਪਿਆ, ਹੋਰ ਕੋਈ ਗਲਤ ਨਹੀਂ ਬੋਲਦੇ।
ਅਸੀਂ ਗਲਤ ਕੀਤਾ ਕੀ ਆ?
ਜੀ।
ਇੰਨਾ ਕੁਛ ਪੰਜਾਬ 'ਚ ਜਿਹੜਾ ਵਾ ਹੋ ਰਿਹਾ ਵਾ, ਕਿਸੇ ਦੇ ਹੋਰ ਖਿਲਾਫ ਤੇ ਬੋਲਦੇ ਨਹੀਂ, ਕੱਲੇ PROPHET ਜੀ ਨੂੰ ਟਾਰਗੇਟ ਕੀਤਾ ਜਾ ਰਿਹਾ। ਇਹ ਇਸੇ ਲਈ ਥੋੜੇ ਚੰਦ ਛਿਲਕਿਆਂ ਦੇ ਲਈ, ਪੈਸਿਆਂ ਦੇ ਲਈ।
ਬਹੁਤ ਸਾਰੇ ਐਸੇ ਇਲਜ਼ਾਮ ਉਹਨਾਂ ਨੇ ਮਿਨਿਸਟਰੀ ਦੇ ਖਿਲਾਫ ਲਗਾਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਆ ਕਿ PROPHET ਜੀ ਜਿਹੜੇ ਆ ਉਹ ਪੈਸੇ ਲੈਂਦੇ ਨੇ। ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਨਾ ਜੀ ਨਾ, ਪੈਸੇ ਜਿਹੜੇ ਮਿਨਿਸਟਰੀ ਨੂੰ ਲੋਕ ਆਪ ਦਿੰਦੇ ਆ। ਲੋਕੀ ਲੱਖਾਂ ਦੇ ਹਿਸਾਬ ਨਾਲ ਉੱਥੇ ਆਉਂਦੇ ਆ, ਆਪਣਾ ਜਿਹੜਾ ਦਾਨ ਚੰਦਾ ਉੱਥੇ ਦਿੰਦੇ ਆ, ਬਾਈਬਲ ਜਿਸ ਤਰ੍ਹਾਂ ਦੱਸਦੀ ਆਪਣੇ ਦਸਵੰਧ ਦਿੰਦੇ ਆ।
ਜੀ। ਜੀ ਜੀ।
ਇਹ ਝੂਠੇ ਆਰੋਪ ਆ। ਚੈਰਿਟੀ ਜਿਹੜਾ ਵਾ, ਦੇਖੋ PROPHET ਜੀ ਜਿਹੜੇ ਕਰ ਰਹੇ ਆ, ਮੈਂ ਪਹਿਲਾਂ ਵੀ ਦੱਸਿਆ ਵਾ, ਲੱਖਾਂ ਕਰੋੜਾਂ ਰੁਪਇਆਂ ਦੀ ਚੈਰਿਟੀ ਕਰੋਨਾ ਦੇ ਵਿੱਚ ਜਿਹੜੀ PROPHET ਜੀ ਨੇ ਕੀਤੀ ਆ।
ਜੀ ਜੀ।
ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰਾਂ ਨੂੰ ਵੀ ਜਿਹੜੀਆਂ ਮਸ਼ੀਨਾਂ ਖਤਮ ਹੋ ਚੁੱਕੀਆਂ, ਮਸ਼ੀਨਾਂ ਤੱਕ ਦਿੱਤੀਆਂ ਔਰ ਘਰ ਘਰ ਲੋਕਾਂ ਦੇ, ਗਰੀਬਾਂ ਦੇ ਜਾ ਕੇ ਰਾਸ਼ਨ ਪਹੁੰਚਾਇਆ PROPHET ਜੀ ਨੇ। ਹਾਂਜੀ, ਤੇ ਇੱਕ ਮਿਨਿਸਟਰੀ ਜਿਹੜੀ ਐਡੇ ਵਧੀਆ ਕੰਮ ਕਰ ਰਹੀ ਆ, ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾ ਰਹੇ ਆ, ਗਰੀਬਾਂ ਨੂੰ ਘਰ ਬਣਾ ਕੇ ਦਿੱਤੇ ਜਾ ਰਹੇ ਆ, ਹਨਾ, ਹਰ ਇੱਕ ਗਰੀਬ ਦੀ ਮਦਦ ਕੀਤੀ ਜਾ ਰਹੀ ਆ, ਲਗਾਤਾਰ ਲੰਗਰ ਸਾਡਾ ਚੱਲਦਾ ਰਹਿੰਦਾ ਵਾ।
ਜੀ।
ਉੱਥੇ ਜਾ ਕੇ ਦੇਖੇ ਤਾਂ ਸਹੀ, ਆ ਕੇ ਸੱਚਾਈ ਨੂੰ ਤਾਂ ਪੇਸ਼ ਕਰੇ, ਉੱਥੇ ਆਵੇ। ਇਹ ਬਸ ਘਰ ਕਮਰੇ 'ਚ ਬਹਿ ਜਾਂਦਾ ਵਾ, ਬਸ ਆਪਣੀ ਆ TRP channel ਜਿਹੜਾ ਬਾਈਬਲ ਫੈਕਟ ਬਣਾਇਆ ਚੈਨਲ ਇਹਨੇ, ਨਾਂ ਤੇ ਬੜਾ ਇਹਨੇ ਬੜਾ ਦਿੱਤਾ ਵਾ ਪਵਿੱਤਰ ਬਾਈਬਲ ਦਾ, ਪਰ ਕੰਮ ਇਹਦੇ ਜਿਹੜੇ ਆ ਉਹ ਪਵਿੱਤਰ ਕੰਮ ਨਹੀਂ ਹੈਗੇ। ਇਹ ਬਾਈਬਲ ਨੂੰ ਬਦਨਾਮ ਕਰ ਰਿਹਾ।
ਬਿਲਕੁਲ ਪ੍ਰਧਾਨ ਜੀ, ਅਸੀਂ ਵੇਖ ਸਕਦੇ ਹਾਂ ਕਿ ਉਸ ਬਾਈਬਲ ਇਫੈਕਟ ਚੈਨਲ ਦੇ ਵਿੱਚ ਮੈਂ ਕਾਫੀ ਵੀਡੀਓ ਚੈੱਕ ਕੀਤੀਆਂ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਮਤਲਬ ਬਦਨਾਮੀ ਕੀਤੀ ਗਈ, ਸ਼ਾਰਟ ਛੋਟੇ ਛੋਟੇ ਲੈ ਕੇ ਜਿਹੜਾ ਚਲਾਇਆ ਗਿਆ। ਤੇ ਅਸੀਂ ਦੇਖ ਸਕਦੇ ਹਾਂ, ਤੁਹਾਨੂੰ ਵੀ ਪਹਿਲਾਂ ਵੀ ਇੱਕ ਮੈਂ ਵੀਡੀਓ ਦੇ ਉੱਤੇ ਅਪਲੋਡ ਕੀਤੀ ਸੀ, ਜੋ ਦਿਖਾਇਆ ਗਿਆ ਸੀ ਕਿ ਸਿਰਫ ਤੇ ਸਿਰਫ PROPHET ਜੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਸੀ ਉਹਦੇ ਵਿੱਚ। ਸੋ ਮੈਂ ਖੁਦ ਇੱਕ ਮੀਡੀਆ ਪਰਸਨ ਆ ਔਰ ਮੈਂ ਤੁਹਾਨੂੰ ਇਸੇ ਕਰਕੇ ਅੱਜ ਮੈਂ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਕਿ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਵਾਵਾਂ ਇਹਨਾਂ ਸਵਾਲਾਂ ਤੋਂ। ਇੱਕ ਬਹੁਤ ਵੱਡਾ ਸਵਾਲ ਹੈ ਕਿ ਬਾਰ-ਬਾਰ ਉਹਨਾਂ ਦਾ ਕਹਿਣਾ ਹੈ ਕਿ ਉਹ PROPHET Bajinder ਜੀ ਦੇ ਸਪਿਰਚੁਅਲ ਫਾਦਰ ਨੇ। ਕੀ ਕਹਿਣਾ ਚਾਹੋਗੇ?
ਜਦੋਂ PROPHET ਜੀ ਮੰਨਦੇ ਨਹੀਂ ਆ ਤੇ ਇਹਨੇ ਕੀ ਲੈਣਾ ਦੇਣਾ ਵਾ, ਹੈਂ? ਇਹ ਬਦੋ ਬਦੀ ਕੀ ਕਹਿਣਾ ਚਾਹੁੰਦਾ ਕਿ ਮੈਂ ਉਹਨਾਂ ਦਾ ਬਾਪ ਆ? ਔਰ ਇਹਨੇ ਆ ਕੇ ਝੂਠਾ ਪ੍ਰਚਾਰ ਅੰਮ੍ਰਿਤਸਰ ਦੇ ਵਿੱਚ ਵੀ ਕੀਤਾ। ਮੈਨੂੰ ਯਾਦ ਇੱਥੇ ਕੋਈ ਕਰੂਸੇਡ ਰੱਖਿਆ, ਜਗ੍ਹਾ ਜਗ੍ਹਾ ਕਿਹਾ ਕਿ ਮੈਂ ਸਪਿਰਚੁਅਲ ਫਾਦਰ ਆ।
ਨਹੀਂ, ਬਾਈਬਲ ਦੇ ਅਕੋਰਡਿੰਗ ਆਪਾਂ ਕਿਸੇ ਨੂੰ ਧੱਕੇ ਨਾਲ ਮਤਲਬ ਕਰ ਸਕਦੇ ਹਾਂ ਕਿ ਉਹ ਇਹ ਮਤਲਬ ਮੇਰਾ ਸਪਿਰਚੁਅਲ ਸਨ ਆ, ਇਦਾਂ ਆਪਾਂ ਕਹਿ ਸਕਦੇ ਹਾਂ?
ਯਿਸੂ ਮਸੀਹ ਨੇ ਯੂਹੰਨਾ ਬਪਤਿਸਮਾ ਦੇਣ ਵਾਲੇ ਕੋਲ ਬਪਤਿਸਮਾ ਲਿੱਤਾ।
ਹਾਂ।
ਪਰ ਉਹਨੇ ਕੀ ਕਿਹਾ ਕਿ ਮੈਂ ਤੇ ਪ੍ਰਭੂ ਦੇ ਜਿਹੜੇ ਆ ਤਸਮੇ ਖੋਲ੍ਹਣ ਦੇ ਲਾਇਕ ਨਹੀਂ ਆ।
ਜੀ।
ਜਿਹੜੇ ਕਿ ਐਡੀਆਂ ਗੱਲਾਂ ਹੁੰਦੇ, ਰੱਬ ਦੇ ਦਾਸ ਹੁੰਦੇ ਆ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ।
ਜੀ।
ਪ੍ਰੇਮ ਜਿਹੜਾ ਉੱਤਮ ਆ, ਬਾਈਬਲ ਦੱਸਦੀ ਆ।
ਜੀ, ਜੀ।
ਜਿਨ੍ਹਾਂ 'ਚ ਪ੍ਰੇਮ ਹੋਏ, ਪ੍ਰੇਮ ਤੇ ਇਹਨਾਂ ਤੇ ਹੈ ਨਹੀਂ। ਹੈਂ, ਇਹ ਤੇ ਛਣ ਛਣਾਂਦੇ ਭਾਂਡੇ ਵਾਂਗੂ, ਪਿੱਤਲ ਵਾਂਗੂ ਖੜਕਦੇ ਭਾਂਡੇ ਆ। ਜੋ ਕੁਛ ਇਹਨਾਂ ਦੇ ਅੰਦਰ ਆ, ਕਰੋਧ ਭਰਿਆ ਵਾ PROPHET ਜੀ ਦੇ ਪ੍ਰਤੀ, ਪਿਛਲੇ 3-4 ਸਾਲਾਂ ਤੋਂ ਕਰੋਧ ਹੀ ਕੱਢਣ ਦੇ ਆ। ਧੱਕੇ ਨਾਲ ਹੀ ਆਪਣਾ ਬਾਪ ਜਿਹੜਾ ਵਾ ਕਿ ਆਤਮਿਕ ਪਿਤਾ ਬਣਨਾ ਚਾਹੁੰਦੇ ਆ। ਜਦੋਂ PROPHET ਜੀ ਮੰਨਦੇ ਨਹੀਂ ਆ, ਉਹਨਾਂ ਨੇ ਤਾਂ ਦੱਸਿਆ ਵਾ ਕਿ ਸਾਨੂੰ ਕਈ ਵਾਰੀ ਦੱਸਿਆ ਵਾ ਕਿ ਜਦੋਂ ਜੇਲ੍ਹ 'ਚ ਸੀ, ਉਹ ਜਿਹੜੇ ਬੰਦੇ ਸੀ ਨਾ ਜਿਨ੍ਹਾਂ ਨੇ ਗਵਾਹੀ ਦਿੱਤੀ ਉਹਨਾਂ ਨੂੰ, ਕੁਛ ਅੰਮ੍ਰਿਤਸਰ ਦੇ ਹੀ ਪਾਸਟਰ ਸਾਹਿਬਾਨ, ਕੁਛ ਗੁਰਦਾਸਪੁਰ ਦੇ ਪਾਸਟਰ ਸਾਹਿਬਾਨ ਸੀ। ਜਦੋਂ ਕਿਸੇ ਇਹ ਕੇਸ ਦੇ ਵਿੱਚ ਜੇਲ੍ਹ 'ਚ ਅੰਦਰ ਸੀ, ਜਦੋਂ ਇਹਨਾਂ ਨੂੰ ਪ੍ਰਭੂ ਦਾ ਵਚਨ ਗਿਆ, ਇਹ ਬਦੋ ਬਦੀ ਹੀ ਆਪਣੇ ਆਪ ਨੂੰ ਜਿਹੜਾ ਆਤਮਿਕ ਪਿਤਾ ਕਹਿੰਦਾ, ਇਹ ਝੂਠ ਆ ਸਭ, ਕੋਈ ਸੱਚਾਈ ਨਹੀਂ ਇਹਦੇ ਵਿੱਚ।
ਇੱਕ ਉਹਨਾਂ ਦਾ ਕਹਿਣਾ ਮੈਂ ਦੇਖਿਆ ਪਿੱਛੇ ਜਿਹੇ ਕਿ ਬਿਸ਼ਪ ਵਿਜੇ ਇਮਾਨੂੰਏਲ ਦੁਆਰਾ ਨਾ ਲਾਈਵ ਹੋ ਕੇ ਬੋਲਿਆ ਗਿਆ ਕਿ ਇਹ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਜਿਹੜੇ ਕੁਝ ਪਰਸਨ ਨੇ, ਉਹ ਸਾਡੀ ਰੈਕੀ ਕਰ ਰਹੇ ਨੇ, ਸਾਨੂੰ ਜਾਨ ਤੋਂ ਮਤਲਬ ਖਤਰਾ ਆ। ਕਿੱਦਾਂ ਵੇਖਦੇ ਹੋ ਇਸ ਗੱਲ ਨੂੰ?
ਦੇਖੋ, ਅਸੀਂ ਰੱਬ ਦੀ ਸੇਵਾ ਕਰ ਰਹੇ ਆ, ਪ੍ਰੋਫਟ ਜੀ ਇੱਕ ਰੱਬ ਦਾ ਕੰਮ ਕਰ ਰਹੇ ਆ।
ਹਾਂਜੀ।
ਵੀ ਇਹ ਰੈਕੀਆਂ ਰੂਕੀਆਂ ਵਾਲੇ ਕੰਮ ਤੇ ਜਿਹੜਾ ਇੱਕ ਗੈਂਗਸਟਰ ਕਰਦੇ ਆ, ਕਿ ਪ੍ਰੋਫਟ ਜੀ ਕੋਈ ਗੈਂਗਸਟਰ ਨਹੀਂ ਹੈਗੇ। ਜੀ। ਉਹ ਰੱਬ ਦੇ ਦਾਸ ਆ, ਉੱਥੇ ਬੰਦਗੀ ਕਰ ਰਹੇ ਆ। ਲੱਖਾਂ ਲੋਕ ਜਿਹੜੇ ਆ ਚੰਡੀਗੜ੍ਹ ਰਾਤ ਨੂੰ ਆਉਂਦੇ ਆ ਔਰ ਲੱਖਾਂ ਲੋਕ ਜਿਹੜੇ ਤਾਜਪੁਰ ਦੇ ਵਿੱਚ ਆ ਔਰ ਪੂਰੇ ਦੇਸ਼ ਦੇ ਵਿੱਚ 200 ਤੋਂ ਵੱਧ ਬ੍ਰਾਂਚਾਂ ਵਾ। ਤੁਸੀਂ ਚੈੱਕ ਕਰੋ ਸਾਡਾ ਪੇਜ ਫੋਲ ਕੇ। ਉਹਨਾਂ ਕੋਲ ਤਾਂ ਆਪਣਾ ਸਮੇਂ ਨਹੀਂ, ਸਿਰ ਖੁਰਕਣ ਨੂੰ ਸਮੇਂ ਨਹੀਂ ਆ। ਇੰਨੀ ਟੈਨਸ਼ਨ ਆ ਮਿਨਿਸਟਰੀ ਦੀ। ਆਏ ਦਿਨ ਚਾਹੁੰਦੇ ਆ ਕਿ ਰੱਬ ਦਾ ਕੰਮ ਕਿੱਦਾਂ ਹੋਰ ਵਧਾਉਣਾ ਵਾ, ਨਵੇਂ ਨਵੇਂ ਪਲਾਨ ਆ, ਕਰੂਸਡ ਕਰਨੇ ਆ, ਕਿਸ ਤਰ੍ਹਾਂ ਕਰਨੇ ਆ, ਤੇ ਇਹਨਾਂ ਦੇ ਰਾਖੀਆਂ ਕਰਨੀਆਂ ਕੀ, ਇਹਨਾਂ ਦੇ ਕੀ ਹੈਗੇ ਆ?
ਨਾਲੇ ਨਾਲੇ ਕਹਿੰਦੇ ਕਿ ਸਾਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਕਿਉਂ ਕਰਾਂਗੇ ਇਹਨਾਂ ਦੀ ਰਾਖੀ?
ਕੀ ਇਹਨਾਂ ਕੋਲ ਕੁਝ ਪ੍ਰੂਫ ਹੈਗਾ ਇਦਾਂ ਦਾ ਕੁਝ?
ਬਿਲਕੁਲ ਬਕਵਾਸ ਆ। ਕੋਈ ਸਬੂਤ ਹੈਗਾ ਤੇ ਲਿਆਣ। ਇਹ ਕਹਿੰਦੇ ਪ੍ਰੋਫਟ ਜੀ ਨੇ ਸਾਨੂੰ ਮਾਰਿਆ, ਕੋਈ MLR ਆ ਗਈ ਇਹਨਾਂ ਕੋਲ? ਪ੍ਰੋਫਟ ਜੀ ਕਿਉਂ ਮਾਰਨਗੇ ਯਾਰ? ਤੁਹਾਡੇ ਕੋਲ ਹੈ ਕੀ? ਤੁਸੀਂ ਹੈ ਕੀ ਜੋ?
ਜੀ।
ਉਹਨਾਂ ਦੇ ਲਈ ਤੁਸੀਂ ਕੁਛ ਵੀ ਨਹੀਂ ਜੋ। ਠੀਕ ਆ, ਪਿਆਰ ਕਰਦੇ ਹੋ, ਹਰ ਵਿਅਕਤੀ ਨਾਲ ਪਿਆਰ ਕਰਦੇ, ਉਹ ਗਰੀਬ ਤੋਂ ਗਰੀਬ ਵਿਅਕਤੀ ਨਾਲ ਪਿਆਰ ਕਰਦੇ ਆ। ਤੁਸੀਂ ਇੱਕ ਰੱਬ ਦੇ ਦਾਸ ਜੋ, ਇੱਜ਼ਤ ਕਰਦੇ ਆ। 4-5 ਸਾਲਾਂ ਤੋਂ ਜਿਹੜਾ ਉਹਨਾਂ ਨੇ ਤੁਹਾਨੂੰ ਬਰਦਾਸ਼ਤ ਕੀਤਾ ਵਾ, ਪਰ ਹੁਣ ਤੁਹਾਡੀ ਹੱਦ ਹੋ ਗਈ ਆ।
ਨਹੀਂ, ਹੁਣ ਕਿਸ ਮੁੱਦੇ ਤੇ ਹੁਣ ਕਿ ਸਾਰੇ ਜਣੇ ਇਕੱਠੇ ਹੋਏ ਤੁਸੀਂ?
ਇਸੇ ਕਰਕੇ ਬੁਲਾਈ ਆ, 2-4 ਦਿਨਾਂ ਤੋਂ ਝੂਠੀਆਂ ਵੀਡੀਓ, ਜੋ ਸਾਡਾ ਕ੍ਰਿਸਮਸ ਦਾ ਦਿਹਾੜਾ ਗਿਆ, ਬੜਾ ਸ਼ਾਂਤਮਈ ਪੰਜਾਬ ਦਾ ਮਾਹੌਲ ਆ।
ਹਾਂਜੀ।
ਇਹਨੇ ਕ੍ਰਿਸਮਸ ਦੇ ਦਿਹਾੜੇ ਨੂੰ ਸਾਰਾ ਡਿਸਟਰਬ ਕਰਤਾ। ਅੱਛਾ। ਹਨਾ, ਸ਼ਾਂਤੀ ਨੂੰ।
ਜੀ, ਜੀ।
ਇਹਨੇ ਵੀਡੀਓ ਪਾਤੀਆਂ, ਪ੍ਰੋਫਟ ਜੀ ਤੇ ਆ ਝੂਠੇ ਆਰੋਪ ਲਾਤੇ, ਥਾਣੇ ਦਰਖਾਸਤ ਦੇਤੀ ਵੀ ਪ੍ਰੋਫਟ ਭੱਜ ਗਏ, ਚਰਚ ਚੋਂ ਭੱਜ ਗਏ।
ਨਹੀਂ,
ਤੁਹਾਨੂੰ ਇਹ ਦੇਖੋ ਕਿ 26 ਨੂੰ ਵੀ ਉਹ ਜਿਹੜੇ ਗਰੀਬ ਲੋਕ ਆਏ ਸੀ ਚਰਚ ਵਿੱਚ, ਉਹਨਾਂ ਨੂੰ, ਭੈਣਾਂ ਨੂੰ ਜਿਹੜੀਆਂ ਲੋਈਆਂ ਵੰਡ ਰਹੇ ਸੀ, ਗਰੀਬਾਂ ਨੂੰ ਕੰਬਲ ਵੰਡਦੇ ਪਏ ਚਰਚ 'ਚ ਹੀ। ਔਰ ਥਾਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇਹਨੇ ਮੁੰਡੇ ਨੇ, ਚੰਦਨ ਨੇ ਦਰਖਾਸਤ ਦਿੱਤੀ ਆ ਰਾਮ ਦਰਬਾਰ ਹੱਲੂ ਮਾਜਰਾ ਚੌਂਕੀ 'ਚ।
ਜੀ।
ਔਰ ਜਦ ਸਾਡੀ ਟੀਮ ਉੱਥੇ ਗਈ, ਉੱਥੋਂ ਡਰਦਾ ਭੱਜ ਕੇ ਦਰਖਾਸਤ ਵਾਪਸ ਲੈ ਕੇ ਆਏ। ਉੱਥੋਂ ਦਰਖਾਸਤ ਵਾਪਸ ਲੈ ਗਏ। ਕੋਈ ਦਰਖਾਸਤ ਨਹੀਂ, ਝੂਠ ਦਾ ਪਲੰਦਾ। ਬਸ ਆਪਣੀ YouTube ਤੇ ਜਿਹੜੀ TRP ਵਧਾਉਣਾ ਚਾਹੁੰਦਾ। ਪ੍ਰੋਫਟ ਜੀ ਇੱਕ ਬੜਾ ਵੱਡਾ ਦੁਨੀਆ ਦਾ ਚਿਹਰਾ ਵਾ।
ਜੀ, ਜੀ।
ਕਰੋੜਾਂ ਲੋਕ ਜਿਹੜੇ ਤੁਹਾਨੂੰ ਪਤਾ ਉਹਨਾਂ ਨੂੰ ਫੋਲੋ ਕਰਦੇ। ਹਾਂ। ਉਹਨਾਂ ਦੀ ਲਾ ਕੇ ਔਰ ਐਂਡ ਤੇ ਉਹਨਾਂ ਦੀ ਬੁਰਾਈ ਬਰੂਈ ਕਰਕੇ ਬਾਅਦ ਚ ਜਿੱਥੇ ਕੋਈ ਮਾੜਾ ਮੋਟਾ ਇਹਨਾਂ ਦਾ ਕਰੂਸਡ ਹੁੰਦਾ, ਐਂਡ ਤੇ ਆਪਣੀ ਕਰੂਸਡ ਦੀ ਐਡ ਦੇ ਦਿੰਦੇ।
ਅੱਛਾ।
ਕਿਉਂ ਕਿ ਪ੍ਰੋਫਟ ਜੀ ਦੀ ਫੋਟੋ ਕਰਕੇ ਲੋਕਾਂ ਨੇ ਵੇਖਣਾ ਹੀ ਵੇਖਣਾ। ਇਸ ਕਰਕੇ,
ਇੱਕ ਮੈਂ ਵੇਖਿਆ ਕਿ ਐਡ ਵੀ ਲਗਾਉਂਦੇ, ਇੱਕ ਉਹ ਕੁਝ ਹੋਰ ਵੀ ਉਹ ਬੋਲਦੇ ਆ ਕਿ ਮਤਲਬ ਸਾਡੇ ਕੋਲ ਆਰਡੀਨੇਸ਼ਨ ਵਗੈਰਾ ਲਓ, ਇਦਾਂ ਪੈਸਿਆਂ ਦਾ। ਉਹ ਕੀ ਚੱਕਰ
ਕੀ ਪਤਾ ਕਿਹੜੇ ਆਰਡੀਨੇਸ਼ਨ ਦਿੰਦੇ ਆ ਜੀ, ਬੜਾ ਲੋਕਾਂ ਨੂੰ ਇਹਨਾਂ ਨੇ ਸਰਟੀਫਿਕੇਟ ਦਿੱਤੇ ਆ।
ਅੱਛਾ।
ਮੈਂ ਤਾਂ ਸਰਕਾਰ ਤੋਂ ਮੰਗ ਕਰਾਂਗਾ ਮੁੱਖ ਮੰਤਰੀ ਪੰਜਾਬ ਤੋਂ, DGP Punjab ਤੋਂ ਔਰ ਚੰਡੀਗੜ੍ਹ ਪ੍ਰਸ਼ਾਸਨ ਤੋਂ ਔਰ ਗਵਰਨਰ ਸਾਹਿਬ ਤੋਂ ਵੀ ਜਿਹੜਾ ਇੱਕ ਇਹਨਾਂ ਦਾ ਚੈਨਲ ਆ, ਜਿਹੜਾ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾ। ਅੱਜ ਦੇਖੋ, ਸਾਡੇ ਵਿੱਚ ਬਿਸ਼ਪ ਸਾਹਿਬ ਆ, ਬਹੁਤ ਸਾਰੇ ਪਾਸਟਰ ਸਾਹਿਬਾਨ ਆ, ਜੀ। ਇਹਨਾਂ ਦੇ ਹਿਰਦੇ ਵਲੂੰਧਰੇ ਗਏ ਆ। ਜੀ। ਸਾਨੂੰ ਜਿਹੜੀ ਆ ਠੇਸ ਪਹੁੰਚੀ ਆ, ਕਿਉਂਕਿ ਇਹ ਜਿਹੜਾ ਵਾ ਬਿਲਕੁਲ ਝੂਠ ਦਾ ਪੁਲੰਦਾ, ਕੋਈ ਵੀ ਸੱਚਾਈ ਨਹੀਂ ਇਹਦੇ ਵਿੱਚ ਹੈਗੀ। ਹਾਂਜੀ। ਜੋ ਕੁਝ ਵੀ ਆਪਣੇ ਵੀਡੀਓ 'ਚ ਦਿਖਾਉਂਦਾ ਵਾ, ਕੱਲਾ PROPHET ਜੀ ਨੂੰ ਅਟੈਕ ਕਰਦਾ। ਹੋਰ ਮਿਨਿਸਟਰੀਆਂ ਨੇ, ਹੋਰਾਂ ਦੇ ਵੀ ਕਰ। ਜੇ ਅਸੀਂ ਤੈਨੂੰ ਨਿਰਪੱਖ ਤਦ ਮੰਨੀਏ ਨਵਜੋਤ ਜੀ।
ਜੀ, ਜੀ।
ਤੇ ਜੇ ਸਾਰਿਆਂ ਦਾ ਕਰੇ, ਬਿਲਕੁਲ। ਕੱਲਾ PROPHET Bajinder, ਤੁਸੀਂ ਵੀ ਨੋਟ ਕੀਤਾ ਹੋਣਾ ਵਾ, ਤੁਸੀਂ ਵਾਚ ਕਰਦੇ ਜੋ।
ਹਾਂਜੀ, ਹਾਂਜੀ।
ਤੁਸੀਂ ਵੀ ਆਪਣੇ ਚੈਨਲ ਤੇ ਪਾਇਆ, ਇਹ ਕੱਲਾ PROPHET Bajinder ਜੀ ਨੂੰ ਕਰਦਾ ਵਾ।
ਨਾਲ ਮੈਂ ਜਸਪਾਲ ਜੀ ਇੱਕ ਚੀਜ਼ ਇਹਦੇ ਵਿੱਚ ਵੇਖੀ ਆ ਕਿ PROPHET ਜੀ ਦੀ ਵੀਡੀਓ ਚੱਲਣ ਤੋਂ ਬਾਅਦ, ਤੁਸੀਂ ਵੀ ਸਾਰੇ ਜ਼ਰੂਰ ਜਾ ਕੇ ਦੇਖਿਓ ਉਸ ਚੀਜ਼ ਦੇ ਵਿੱਚ ਕਿ ਜਦੋਂ PROPHET ਜੀ ਦੀ ਵੀਡੀਓ ਚੱਲਣ ਤੋਂ ਬਾਅਦ ਨਾ, ਬਿਸ਼ਪ ਵਿਜੇ ਇਮਾਨੂਏਲ ਦੀ ਵੀਡੀਓ ਚੱਲਦੀ ਆ, ਉਹ ਸਾਰੀਆਂ ਵੀਡੀਓ ਦੇ ਵਿੱਚ ਹੀ ਮਤਲਬ ਕਰੂਸੇਡ ਬਾਰੇ ਦੱਸਿਆ ਜਾਂਦਾ ਆ, ਫਿਰ ਉਹਨਾਂ ਦੇ ਵੱਲੋਂ ਆਰਡੀਨੇਸ਼ਨ ਦੇ ਬਾਰੇ ਦੱਸਿਆ ਜਾਂਦਾ ਕਿ ਸਾਡੇ ਕੋਲ ਆਰਡੀਨੇਸ਼ਨ ਲਓ। ਉਹਦੀ ਇਹਨਾਂ ਨੇ ਕੁਝ ਫੀਸ ਵੀ ਰੱਖੀ ਹੋਏਗੀ, ਮੈਨੂੰ ਵੈਸੇ ਜਾਣਕਾਰੀ ਨਹੀਂ ਉਹਦੇ ਬਾਰੇ ਵਿੱਚ, ਲੇਕਿਨ ਪਰਸਨਲੀ ਅਸੀਂ ਇਹ ਜਾਣਦੇ ਹਾਂ ਕਿ ਜੇ ਇਹ ਵਾਕਿਆ ਹੀ ਨਿਊਜ਼ ਚੈਨਲ ਹੋਵੇ।
ਪੈਸੇ ਲੈਂਦੇ ਉਹਦੇ। ਜੇ ਕੋਈ ਸਰਟੀਫਿਕੇਟ ਵਗੈਰਾ ਦਿੰਦੇ ਆ, ਆਰਡੀਨੇਸ਼ਨ ਦਿੰਦੇ ਆ, ਫ੍ਰੀ ਨਹੀਂ ਦਿੰਦੇ, ਉਹਦੇ ਪੈਸੇ ਲੈਂਦੇ ਆ।
ਅੱਛਾ ਜੀ।
ਇਹਦੇ ਸਾਡੇ ਕੋਲ ਜਿਹੜੇ ਆ ਪ੍ਰੂਫ ਵੀ ਹੈਗੇ ਆ।
ਅੱਛਾ।
ਉਹ ਜਦੋਂ ਤੁਸੀਂ ਕਹੋਗੇ ਤੁਹਾਡੇ ਸਾਹਮਣੇ ਲੈ ਆਵਾਂਗੇ।
ਅੱਛਾ, ਹੁਣ ਤੁਸੀਂ ਮੈਨੂੰ ਜਸਪਾਲ ਜੀ ਇਹ ਦੱਸੋ ਕਿ ਆਪਣਾ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਪਾਈ ਗਈ ਹੈ?
ਕੰਪਲੇਂਟਾਂ ਅਸੀਂ ਜਿਹੜੀਆਂ ਕੀਤੀਆਂ ਇਹਨਾਂ ਦੇ ਖਿਲਾਫ, ਅਸੀਂ ਕੋਰਟ 'ਚ ਵੀ, ਮੋਹਾਲੀ 'ਚ ਵੀ, ਜਲੰਧਰ 'ਚ ਵੀ, ਅੰਮ੍ਰਿਤਸਰ ਵੀ, ਗੁਰਦਾਸਪੁਰ ਵੀ, ਪੂਰੇ ਪੰਜਾਬ ਪੱਧਰ ਤੇ ਜਿੱਥੇ ਜਿੱਥੇ PROPHET ਜੀ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਸ਼ਰਧਾਲੂ ਆ, ਉਹਨਾਂ ਦਰਖਾਸਤਾਂ ਪ੍ਰਧਾਨਾਂ ਨੇ ਸਾਡਿਆਂ ਨੇ ਦਿੱਤੀਆਂ ਵਾ। ਜੀ। ਔਰ ਬਹੁਤ ਜਲਦੀ ਇਹਨਾਂ ਦੇ ਕੋਰਟ 'ਚ ਵੀ ਕੇਸ ਪਏ ਆ ਮਾਨਹਾਨੀ ਦਾ, ਜਿਹੜਾ ਇਹਨਾਂ 'ਚ ਜਿਹੜੇ ਆ ਉਹ ਦਾਅਵੇ ਵੀ ਕੀਤੇ ਕਿ ਜਿਹੜੇ ਜਿਹੜੇ ਚੈਨਲ ਇਹਨਾਂ ਦੇ ਨਾਲ ਲੱਗੇ ਆ, ਉਹਨਾਂ ਦੇ ਖਿਲਾਫ 'ਚ ਇਹਨਾਂ ਦੇ ਜੇਲ੍ਹ ਤੇ ਜਾਣਾ ਜਾਣਾ, ਨਾਲ ਉਹ ਵੀ ਜਾਣਗੇ ਜਿਹੜੇ ਇਹਨਾਂ ਦੇ ਪਿੱਛੇ ਬੈਕ ਕਰਦੇ ਆ। ਆਹ ਕੋਰਟ ਦੇ ਦਾਅਵੇ ਆ ਜਿਹੜੇ ਆ, ਜਿਹੜੇ ਇਹਨਾਂ ਤੇ ਪਾਏ ਗਏ ਆ, FIR ਦਰਖਾਸਤਾਂ ਵਾ। ਬਹੁਤ ਜਲਦੀ ਇਹਨਾਂ ਦੇ ਪਰਚੇ ਦਰਜ ਕਰਕੇ, ਇਹ ਕਹਿੰਦੇ ਨਾ PROPHET Bajinder Singh ji ਕਤਲ ਕਰ ਦੇਣਗੇ, ਜੇਲ੍ਹ 'ਚ ਜਾਣਗੇ। ਆਹੀ ਮੈਂ ਵੀ ਪ੍ਰਭੂ ਦਾ ਦਾਸ ਹਾਂ ਜੀ, ਇੱਕ ਪਾਸਟਰ ਦਾ ਬੇਟਾ ਵਾਂ। ਮੈਂ ਅੱਜ ਕਹਿਣਾ ਚਾਹੁੰਦਾ ਵਾਂ, ਵਿਜੇ ਇਮਾਨੂਅਲ, ਤੂੰ ਤੇ ਚੰਦਨ ਬਹੁਤ ਜਲਦੀ ਜੇਲ੍ਹ 'ਚ ਜਾਓਗੇ, ਕਿਉਂਕਿ ਪਰਚੇ ਅਸੀਂ ਦਰਜ ਕਰਾਵਾਂਗੇ, ਕਿਉਂਕਿ ਇਹ ਸਾਰਾ ਅਵਾਮ ਜਿਹੜਾ ਮਸੀਹ ਭਾਈਚਾਰਾ, ਜਿਨ੍ਹਾਂ ਨੂੰ ਤੁਸੀਂ ਤੰਗ ਪਰੇਸ਼ਾਨ ਕੀਤਾ ਵਾ, ਬਹੁਤ ਜਲਦੀ ਤੁਹਾਨੂੰ ਜਿਹੜਾ ਵਾ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਇਸ ਕਰਕੇ ਮੈਂ ਤੁਹਾਨੂੰ ਆਖਰ ਤੇ ਇਹੋ ਹੀ ਕਹਿਣਾ ਚਾਹੁੰਦਾ, ਬੰਦੇ ਦੇ ਪੁੱਤ ਬਣ ਜਾਓ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਆਪਣੀ ਮਿਨਿਸਟਰੀ ਜਿੱਦਾਂ ਚਲਾਉਂਦੇ ਜੋ ਚਲਾਈ ਜਾਓ, ਸਰਟੀਫਿਕੇਟ ਦਿੰਦੇ ਜੋ, ਵੇਚਦੇ ਜੋ, ਵੇਚੀ ਜਾਓ। PROPHET ਜੀ ਨੂੰ ਟਾਰਗੇਟ ਕਰਕੇ ਆਪਣਾ ਮਾਹੌਲ ਖਰਾਬ ਨਾ ਕਰੋ, ਲੋਕਾਂ 'ਚ ਭਰਮ ਨਾ ਫੈਲਾਓ।
ਜੀ, ਜੇ ਪੁਲਿਸ ਪ੍ਰਸ਼ਾਸਨ, ਜਿਵੇਂ ਤੁਸੀਂ ਕੰਪਲੇਂਟ ਪਾਈ, ਜੇ ਤੁਹਾਡੀ ਸੁਣਵਾਈ ਨਹੀਂ ਕਰਦੇ ਉਹ, ਤੇ ਫਿਰ ਕੀ ਕਰੋਗੇ?
ਨਹੀਂ ਜੋ ਸਾਡਾ ਜੋ ਹੱਕ ਵਾ ਜਮਹੂਰੀਅਤ ਦਾ, ਜੀ, ਅਸੀਂ ਸੜਕਾਂ ਤੇ ਉਤਰਾਂਗੇ। ਹਾਂਜੀ ਜੀ, ਕਿਉਂਕਿ ਜੇ ਅਸੀਂ ਗਲਤ ਵਾ ਤਾਂ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਕਰੇ। ਜੇ ਇਹ ਗਲਤ ਵਾ ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਖਿਲਾਫ ਜਿਹੜਾ ਇੱਦਾਂ ਦਾ ਹੋਵੇ।
ਅਸੀਂ ਡੀਜੀਪੀ ਨੂੰ ਮੰਗ ਕਰਦੇ ਹਾਂ, ਮੁੱਖ ਮੰਤਰੀ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ, ਇਹਨਾਂ ਦਾ ਚੈਨਲ ਬੰਦ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ। ਪੰਜਾਬ ਦਾ ਜਿਹੜਾ ਸ਼ਾਂਤਮਈ ਮਾਹੌਲ ਆ, ਬਹੁਤ ਵਧੀਆ ਜਿਹੜਾ ਮਾਹੌਲ ਚੱਲ ਰਿਹਾ ਵਾ, ਇਸੇ ਤਰ੍ਹਾਂ ਰਵੇ। ਇਹੋ ਜਿਹੇ ਗੰਦੇ ਬੰਦਿਆਂ ਨੂੰ ਜਿਹੜੀ ਇਹਨਾਂ ਦੀ ਅਸਲੀ ਜਗ੍ਹਾ ਵਾ, ਉੱਥੇ ਭੇਜਿਆ ਜਾਵੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਾਡੇ ਵਿੱਚ ਇਹ ਸਨ ਪ੍ਰਧਾਨ ਜਸਪਾਲ ਜੀ, ਜਿਨ੍ਹਾਂ ਦੇ ਦੁਆਰਾ ਇਹ ਦੱਸਿਆ ਗਿਆ ਆ ਕਿ ਮਤਲਬ ਜੇਕਰ ਕੋਈ ਵੀ ਪੁਲਿਸ ਪ੍ਰਸ਼ਾਸਨ ਨੇ ਸਾਡੀ ਇਸ ਗੱਲ ਨੂੰ ਲੈ ਕੇ ਸੁਣਵਾਈ ਨਾ ਕੀਤੀ ਤੇ ਅਸੀਂ ਜਲਦੀ ਸੜਕਾਂ ਦੇ ਉੱਤੇ ਉਤਰਾਂਗੇ, ਲੋੜ ਪਈ ਤੇ ਉਹਨਾਂ ਦਾ ਕਹਿਣਾ ਕਿ ਧਰਨੇ ਵੀ ਲਗਾਏ ਜਾਣਗੇ ਔਰ ਵੱਡੇ ਪੱਧਰ ਦੇ ਉੱਤੇ ਇਹ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਤੇ ਸਾਡੇ ਵਿੱਚ ਬਿਸ਼ਪ ਸਾਹਿਬ ਵੀ ਮੌਜੂਦ ਨੇ, ਬਿਸ਼ਪ ਲਾਲ ਮਸੀਹ ਜੀ। ਅਸੀਂ ਉਹਨਾਂ ਦਾ ਵਿਊ ਜਾਣਾਂਗੇ ਕਿ ਉਹਨਾਂ ਦਾ ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਤੇ ਬਿਸ਼ਪ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ Sach Di Awaaz Channel 'ਚ।
ਸਵਾਗਤ ਕਰਦੇ ਹਾਂ ਜੀ Sach Di Awaaz ਦਾ।
ਜੀ ਜੀ।
ਮੈਂ ਦੱਸਣਾ ਚਾਹੁੰਦਾ ਕਿ ਸੱਚੀ ਗੱਲ ਹੈ ਕਿ ਇਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ। ਸਾਡੇ ਬਹੁਤ ਹੀ ਸਤਿਕਾਰਯੋਗ, ਕਿਉਂਕਿ ਜਿਹੜੇ ਪਾਸਟਰ ਲੋਕ ਹੁੰਦੇ ਨੇ, ਸੇਵਕ ਜਿਹੜੇ, ਉਹ ਦੂਣੇ ਆਦਰ ਦੇ ਯੋਗ ਹੁੰਦੇ ਨੇ।
ਹਾਂਜੀ।
ਇਹ ਜਿਹੜੇ ਵਿਜੇ ਇਮਾਨੂਏਲ ਜੀ ਆ, ਚੰਦਨ ਜੀ ਆ, ਇਹਨਾਂ ਦੀਆਂ ਬਹੁਤ ਅਸੀਂ ਵੀਡੀਓ ਵੇਖ ਵੇਖ ਕੇ, ਵੇਖ ਵੇਖ ਕੇ ਇਹਨਾਂ ਤੇ ਪਰੇਸ਼ਾਨ ਹੋ ਗਏ, ਹੈਰਾਨ ਹੋ ਗਏ ਹਾਂ, ਤਾਂ ਸਾਨੂੰ ਇੱਥੇ ਆਉਣਾ ਪਿਆ। ਮੈਂ ਕਹਿੰਦਾ ਜੀ ਇਹ ਮਾਫੀ ਮੰਗ ਲੈਣ, ਨਹੀਂ ਤੇ ਜਲਦ ਇਹ ਜੇਲ੍ਹ ਵਿੱਚ ਜਾਣਗੇ, ਤਾਂ ਕਿ ਇਹਨਾਂ ਦਾ ਜਿਹੜਾ ਅਸੀਂ ਬਹੁਤ ਜਲਦੀ ਮਤਲਬ ਸੜਕਾਂ ਤੇ ਉਤਰ ਕੇ ਇਹਨਾਂ ਦਾ ਜਲੂਸ ਕੱਢਾਂਗੇ।
ਨਹੀਂ, ਇੱਕ ਤੁਸੀਂ ਵੀ ਵੇਖੋ ਬਿਸ਼ਪ ਦੀ ਪੋਸਟ ਦੇ ਉੱਤੇ ਹੋ, ਤੁਸੀਂ ਇੱਕ ਕ੍ਰਿਸਚੀਅਨ ਕਮਿਊਨਿਟੀ ਦੇ ਜ਼ਿੰਮੇਵਾਰ ਪਰਸਨ ਹੋ ਤੇ ਉਹ ਬਿਸ਼ਪ ਵਿਜੇ ਇਮਾਨੂਏਲ ਵੀ ਆਪਣੇ ਆਪ ਨੂੰ ਬਿਸ਼ਪ ਕਹਿੰਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਮਤਲਬ ਇੱਕ ਮਾੜਾ ਬੋਲਣ ਵਾਲਿਆਂ ਦਾ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚੋਂ ਬਾਈਕਾਟ ਹੋਣਾ ਚਾਹੀਦਾ ਜਾਂ ਕੀ ਮੰਨਦੇ ਹੋ ਇਸ ਗੱਲ ਨੂੰ?
ਮੈਂ ਕਹਿੰਦਾ ਜੀ ਜਿਹੜੇ ਬਿਸ਼ਪ ਹੁੰਦੇ ਆ ਨਾ, ਉਹ ਬੜੇ ਬੜੇ ਅਹੁਦੇ ਤੇ, ਉੱਚਾ ਅਹੁਦਾ ਉਹਨਾਂ ਦਾ ਹੁੰਦਾ।
ਜੀ। ਹਾਂਜੀ।
ਉਹਨਾਂ ਨੂੰ ਬੜੇ ਸੋਚ ਸਮਝ ਕੇ ਸੇਵਾ ਦੇ ਵਿੱਚ ਆਉਣਾ ਚਾਹੀਦਾ, ਸੇਵਾ ਦੇ ਕੰਮ ਕਰਨੇ ਚਾਹੀਦੇ ਆ। ਸ਼ਾਂਤੀਮਈ ਭੰਗ, ਜਿਹੜੀ ਸ਼ਾਂਤੀ ਭੰਗ ਕਰ ਰਹੇ ਨੇ, ਉਹਨੂੰ ਨਹੀਂ ਕਰਨੀ ਚਾਹੀਦੀ। ਯਾਨੀ ਕਿ ਇਹਨਾਂ ਦਾ ਬਹੁਤ ਜਿਹੜਾ ਬਿਸ਼ਪ ਦਾ ਅਹੁਦਾ ਬਹੁਤ ਉੱਚਾ ਵਾ, ਬੜੇ ਤਰੀਕੇ ਦੇ ਨਾਲ, ਬੜੇ ਚੰਗੇ ਢੰਗ ਦੇ ਨਾਲ ਆਪਣੀ ਸੇਵਕੀ ਨੂੰ ਵਧਾਉਣਾ ਚਾਹੀਦਾ, ਤਾਂ ਕਿ ਉਹਨੂੰ ਲੈ ਕੇ ਜਾਣਾ ਚਾਹੀਦਾ।
ਜੇ ਉਹ ਨਹੀਂ ਸੁਧਰਦੇ ਤੇ ਕੀ ਕਰੋਗੇ? ਕਿ ਤੁਹਾਡਾ ਕੀ ਮਤਲਬ ਨਿਸ਼ਾਨਾ ਹੈ ਤੁਹਾਡਾ?
ਵੇਖੋ, ਨਿਸ਼ਾਨਾ ਸਾਡਾ ਇਹ ਆ, ਅਗਰ ਜੇ ਨਹੀਂ ਉਹ ਮਾਫੀ ਮੰਗਦੇ, ਨਹੀਂ ਸੁਧਰਦੇ, ਤੇ ਅਸੀਂ ਦਰਖਾਸਤਾਂ ਜਿਹੜੀਆਂ ਹਰ ਜਗ੍ਹਾ ਦਿੱਤੀਆਂ ਹੋਈਆਂ ਨੇ।
ਹਾਂਜੀ।
ਅਸੀਂ ਪੰਜਾਬ ਦੇ ਵਿੱਚ ਹਰ ਇੱਕ ਕੋਨੇ-ਕੋਨੇ ਤੇ ਉਹਨਾਂ ਦੀ ਦਰਖਾਸਤ ਜਿਹੜੀ ਉਹ ਦਿੱਤੀ ਹੋਈ ਆ। ਜਲਦ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਚੈਨਲ ਵੀ ਆ, ਉਹ ਬੰਦ ਕੀਤਾ ਜਾਵੇ, ਇਹਨਾਂ ਨੂੰ ਜੇਲ੍ਹ 'ਚ ਪਾਇਆ ਜਾਵੇ, ਤਾਂ ਕਿ ਜਿਹੜਾ ਮਸੀਹ ਭਾਈਚਾਰਾ ਉਹ ਬਹੁਤ ਉਹਨਾਂ ਦਾ ਦਿਲ ਜਿਹੜਾ ਵਲੂੰਧਰਿਆ ਗਿਆ ਆ, ਇਸ ਕਰਕੇ ਅਸੀਂ ਇੱਥੇ ਇਹ ਬੋਲ ਰਹੇ ਹਾਂ।
ਬਹੁਤ ਬਹੁਤ ਨਾ ਉਹਨਾਂ ਦੇ ਦੁਆਰਾ, ਜਿੱਦਾਂ ਇੱਕ ਚੰਦਨ ਆ ਲੜਕਾ, ਇੱਕ ਜਿਹੜਾ ਵਿਅਕਤੀ ਹੈ ਨਾ, ਜਿਹਦੇ ਦੁਆਰਾ ਇਹ ਚੈਨਲ ਮੈਨੇਜ ਕੀਤਾ ਜਾਂਦਾ, ਉਹਦੇ ਦੁਆਰਾ ਔਰ ਬਿਸ਼ਪ ਦੇ ਦੁਆਰਾ, ਵਿਜੇ ਇਮਾਨੂਏਲ ਦੇ, ਉਹਨਾਂ ਦੇ ਦੁਆਰਾ ਬਹੁਤ ਸਾਰੀਆਂ ਨਾ ਪ੍ਰੋਫੇਟ ਬਜਿੰਦਰ ਮਿਨਿਸਟਰੀ ਨੂੰ ਲੈ ਕੇ ਬਹੁਤ ਸਾਰੇ ਇਲਜ਼ਾਮ ਲਗਾਏ ਜਾ ਰਹੇ ਆ। ਕਿੰਨੇ ਕੁ ਸੱਚ ਮੰਨਦੇ ਹੋ?
ਮੈਂ ਕਹਿੰਦਾ ਜੀ ਇਹ ਲੋਕ ਨਾ ਸੜ ਰਹੇ ਨੇ।
ਉਹ ਮਿਨਿਸਟਰੀ ਵੱਧ ਰਹੀ ਆ, ਪ੍ਰਭੂ ਉਹਨਾਂ ਨੂੰ ਬਹੁਤ ਜ਼ਿਆਦਾ ਇਸਤੇਮਾਲ ਕਰ ਰਿਹਾ ਵਾ। ਇਹ ਲੋਕ ਸੜ ਰਹੇ ਨੇ। ਬਾਕੀ ਮੈਂ ਕਹਿੰਦਾ ਵੀ ਇਹਨਾਂ ਦਾ ਬਾਈਕਾਟ ਕਰ ਦੇਣਾ ਚਾਹੀਦਾ, ਕਿਉਂਕਿ ਇੱਥੋਂ ਇਹਨਾਂ ਨੂੰ ਸਮਝ ਨਹੀਂ, ਕਿਸੇ ਗੱਲ ਦੀ ਸਮਝ ਨਹੀਂ ਹੈਗੀ ਕਿ ਸਾਨੂੰ ਜੇ ਪਰਮੇਸ਼ਰ ਦਾ ਵਚਨ ਵੱਧ ਰਿਹਾ, ਲੋਕ ਬਚ ਰਹੇ ਆ, ਇਹਨਾਂ ਨੂੰ ਦੁਆ ਕਰਨੀ ਚਾਹੀਦੀ ਆ, ਪਰ ਇਹ ਵਿਰੋਧ ਕਰ ਰਹੇ ਨੇ।
ਹਾਂ ਪ੍ਰਧਾਨ ਜੀ, ਆਪਾਂ ਇੱਕ ਮੈਂ ਗੱਲ ਤੁਹਾਡੇ ਕੋਲ ਰਹਿ ਗਈ ਕਿ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਆ ਜਿਹੜੀ ਇਹ ਬਾਰ-ਬਾਰ PROPHET ਜੀ ਨੂੰ ਟਾਰਗੇਟ ਕਰ ਰਹੇ ਆ? ਤੁਸੀਂ ਦੱਸੋ ਮਾੜਾ ਜਿਹਾ।
ਕੋਈ ਰੰਜਿਸ਼ ਨਹੀਂ ਹੈਗੀ। PROPHET ਜੀ ਸਾਰਿਆਂ ਨਾਲ ਪਿਆਰ ਕਰਦੇ ਆ ਔਰ ਬਿਸ਼ਪ ਇਮਾਨੂਏਲ ਜੀ ਦਾ ਬਹੁਤ ਸਤਿਕਾਰ ਕਰਦੇ ਆ।
ਜੀ।
ਪਰ ਆਏ ਦਿਨ ਜਿਹੜਾ ਇਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਆਤਮਿਕ ਪਿਤਾ ਵਾਂ, ਮੇਰਾ ਆਤਮਿਕ ਉਹ ਚੇਲਾ ਵਾ, ਮੇਰਾ ਬੇਟਾ ਵਾ, ਬਿਲਕੁਲ ਗਲਤ ਆ।
ਜੀ।
ਇਸ ਗੱਲ ਨੂੰ ਲੈ ਕੇ ਕਦੇ ਵੀ PROPHET ਜੀ ਨੇ ਕਦੇ ਜਵਾਬ ਦਿੱਤਾ? ਇਹ ਪਿਛਲੇ 5 ਸਾਲ ਤੋਂ ਬੋਲ ਰਹੇ ਆ, ਹਨਾ?
ਜੀ।
ਇਸ ਕਰਕੇ ਇਹ ਬਦੋ ਬਦੀ ਧੱਕੇ ਨਾਲ ਹੀ ਆਪਣਾ ਆਤਮਿਕ ਪਿਤਾ ਜਿਹੜਾ ਵਾ ਉਹ ਬਣਨਾ ਚਾਹੁੰਦੇ ਆ। ਕੋਈ ਰੰਜਿਸ਼ ਨਹੀਂ ਆ ਇਹਨੂੰ ਲੈ ਕੇ ਹੀ ਜਿਹੜਾ ਬਸ ਜੈਲਸ ਆ, ਇੱਕ ਜੈਲਸ ਦਾ ਆਤਮਾ ਇਹਦੇ ਅੰਦਰ।
ਜੀ ਜੀ।
ਜਿਵੇਂ ਸਾਊਲ ਦੇ ਵਿੱਚ ਵੜ ਗਿਆ ਨਾ ਜੈਲਸ ਦਾ ਆਤਮਾ ਦਾਊਦ ਕਰਕੇ, ਉਹਦੇ ਦੇ ਅੰਦਰ ਵੀ ਜੈਲਸ ਦਾ ਆਤਮਾ ਵਾ।
ਹਾਂ ਹਾਂ। ਨਹੀਂ, ਤੁਹਾਡਾ ਕਹਿਣ ਦਾ ਭਾਵ ਆ ਕਿ ਇਹ ਮਤਲਬ ਜਸਟ ਇੱਕ ਮਤਲਬ ਜਿਹਨੂੰ ਕਹਿੰਦੇ ਝੂਠੀ ਸ਼ੋਹਰਤ ਨੂੰ ਇਹ ਕਮਾਉਣਾ ਚਾਹੁੰਦੇ ਆ।
ਝੂਠੀ ਸ਼ੋਹਰਤ ਨੂੰ, ਝੂਠੀ ਸ਼ਾਨ ਨੂੰ, ਚੰਦ ਪੈਸਿਆਂ ਦੇ ਲਈ, ਚੰਦ ਜਿਹੜੇ ਪੈਸਿਆਂ ਦੇ ਲਈ, ਰੁਪਈਆਂ ਦੇ ਲਈ ਇਹ PROPHET ਜੀ ਦਾ ਨਾਮ ਵਰਤ ਕੇ ਜਿਹੜਾ ਉਹਨਾਂ ਨੂੰ ਬਦਲਾ ਅੱਗੇ ਆਣਾ ਚਾਹੁੰਦੇ ਉਹਨਾਂ ਦਾ ਨਾਮ ਲੈ ਕੇ, ਕਿਉਂਕਿ ਇਹਨਾਂ ਨੂੰ ਤਾਂ ਵੇਖਦਾ ਕੋਈ ਹੈ ਨਹੀਂ ਆ।
ਜੀ। ਮਤਲਬ ਅੱਗੇ ਹਾਂ ਹਾਂ।
ਜੇ PROPHET ਜੀ ਦੀਆਂ ਪਾਣਗੇ, ਜਦੋਂ ਚਿਹਰਾ ਉਹਨਾਂ ਦਾ ਕਦੀ ਜੇਲ੍ਹ 'ਚ ਦਿਖਾ ਦਿੰਦਾ, ਕਦੀ ਕਿਤੇ ਦਿਖਾ ਦਿੰਦਾ, ਕਦੀ ਸ਼ਰਾਬ ਦੀ ਬੋਤਲ ਉਹਨਾਂ ਦੇ ਦਿਖਾ ਦਿੰਦਾ।
ਜੀ।
ਐਡਾ ਬੇਵਕੂਫ ਬੰਦਾ ਵਾ ਕਿ ਇਹਨੂੰ ਸ਼ਰਮ ਆਣੀ ਚਾਹੀਦੀ ਆ।
ਤੁਹਾਡਾ ਕਹਿਣ ਦਾ ਭਾਵ ਕਿ ਜਿਹੜੇ ਬਿਸ਼ਪ ਵਿਜੇ ਇਮਾਨੂਏਲ, ਉਹ ਵੀ ਇਹਨਾਂ ਦਾ ਨਾਮ ਵਰਤ ਕੇ ਮਤਲਬ ਅੱਗੇ ਮਿਨਿਸਟਰੀ ਨੂੰ ਆਪਣੀ ਗਰੋ
ਕਰਾਂਦਾ ਹੀ ਉਹ ਪਿਆ। ਚੰਦਨ ਦੀ ਕੋਈ ਔਕਾਤ ਨਹੀਂ ਆ।
ਜੀ ਜੀ।
ਇਹ ਚੰਦਨ ਦੀ ਕੋਈ ਔਕਾਤ ਨਹੀਂ ਇਹੋ ਜਿਹਾ ਕੰਮ ਕਰੇ। ਪਿੱਛੇ ਇਮਾਨੂਏਲ ਹੀ ਆ, ਵਿਜੇ ਇਮਾਨੂਏਲ ਜਿਹੜਾ ਕਰ ਰਿਹਾ ਵਾ।
ਜੀ।
ਔਰ ਬਹੁਤ ਜਲਦੀ, ਮੈਂ ਤਾਂ ਪਹਿਲਾਂ ਵੀ ਕਿਹਾ ਵਾ, ਬਹੁਤ ਜਲਦੀ ਇਹਦੀ ਜੇਲ੍ਹ ਯਾਤਰਾ ਹੋਣ ਜਾ ਰਹੀ ਹੈ, ਇਹਨੂੰ ਜੇਲ੍ਹ 'ਚ ਪਹੁੰਚਾਵਾਂਗੇ। ਇਹ ਜਸਪਾਲ ਮਸੀਹ ਦਾ ਵਾਅਦਾ ਵਾ ਤੁਹਾਡੇ ਨਾਲ, ਤੁਹਾਡੇ ਚੈਨਲ ਤੇ ਕਹਿ ਰਿਹਾ ਮੈਂ।
ਜੀ ਜੀ।
ਅੱਗੇ ਵੀ ਕਈ ਤੁਹਾਡੇ ਨਾਲ ਕਈ ਜਿਹੜੇ ਦਾਅਵੇ ਕੀਤੇ ਮੈਂ ਤੁਹਾਡੇ ਚੈਨਲ ਤੇ, ਉਹ ਬੰਦਿਆਂ ਨੇ ਮਾਫੀਆਂ ਮੰਗੀਆਂ ਕਿ ਨਹੀਂ ਮੰਗੀਆਂ?
ਜੀ ਜੀ।
ਇਹ ਬੰਦਾ ਵੀ ਬਹੁਤ ਜਲਦੀ ਜੇਲ੍ਹ 'ਚ ਜਾਊਗਾ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਇਹ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਉਹਨਾਂ ਵੱਲੋਂ ਰਚੀਆਂ ਗਈਆਂ, ਸਿਰਫ ਸੱਚਾਈ ਕੁਝ ਵੀ ਨਹੀਂ ਆ, ਸਿਰਫ ਝੂਠ ਦੇ ਪੁਲੰਦੇ ਨੇ ਜੋ ਇੱਕ ਚੰਦਨ ਦੇ ਵੱਲੋਂ ਬਣਾਏ ਗਏ ਨੇ। ਉਹ ਚੰਦਨ ਆਏ ਦਿਨ ਹੀ ਜੋ PROPHET ਜੀ ਦੀਆਂ ਵੀਡੀਓ ਲਗਾ ਰਿਹਾ ਆ, ਬਾਰ-ਬਾਰ ਲਗਾ ਰਿਹਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹ ਗੱਲ ਬੋਲਣੀ ਚਾਹੁੰਦਾ ਆ, ਖਾਸ ਕਰਕੇ ਕਿਉਂਕਿ ਮੈਂ ਖੁਦ ਇੱਕ Sach Di Awaaz Channel ਦਾ ਇੱਕ ਖੁਦ ਡਾਇਰੈਕਟਰ ਆ ਔਰ ਮੀਡੀਆ ਪਰਸਨ ਆ। ਮੈਂ ਤੁਹਾਨੂੰ ਖੁਦ ਕਹੂੰਗਾ ਕਿ ਉਹਦੇ ਬਾਈਬਲ ਇਫੈਕਟ ਚੈਨਲ ਦੇ ਉੱਤੇ ਜਾ ਕੇ ਦੇਖੋ ਕਿ ਜੇ ਉਹਦਾ ਵਾਕਿਆ ਨਿਊਜ਼ ਚੈਨਲ ਹੈਗਾ ਆ ਤੇ ਉਹਦੇ ਨਾਲ ਖੜੋ ਤੇ ਚੈਨਲ ਨੂੰ ਬਾਈਕਾਟ ਕਰੋ, ਕਿਉਂਕਿ ਇਹ ਸਿਵਾਏ ਨਿਊਜ਼ ਚੈਨਲ ਵਾਲਿਆਂ ਦੀ ਵੀ ਬਦਨਾਮੀ ਕਰਵਾ ਰਿਹਾ ਹੈ ਬੰਦਾ। ਇੱਕ ਇਕੱਲਾ ਪਰਸਨ ਇਹ ਹੋ ਕੇ ਤੇ ਨਿਰਪੱਖ ਖਬਰ ਨਹੀਂ ਦਿਖਾਉਂਦਾ ਕਿਸੇ ਦੀ ਵੀ, ਸਾਰੀਆਂ ਮਿਨਿਸਟਰੀਆਂ ਦੀ ਖਬਰ ਨਹੀਂ ਦਿਖਾਉਂਦਾ। ਸਿਰਫ ਤੇ ਸਿਰਫ ਇਹ PROPHET ਜੀ ਨੂੰ ਜੋ ਖੁਦਾ ਦੇ ਬੜੇ ਤਕੜੇ ਨਬੀ ਨੇ, ਜਿਨ੍ਹਾਂ ਦੀਆਂ ਅਕਸਰ ਹੀ ਤੁਸੀਂ ਲਾਈਵ ਦੇ ਵਿੱਚ ਵੀਡੀਓ ਵੀ ਦੇਖਦੇ ਹੋਵੋਗੇ। ਮੈਂ ਕਾਫੀ ਦੇਖੀਆਂ ਨੇ ਵੀਡੀਓ ਉਹਨਾਂ ਦੀਆਂ ਔਰ ਮੈਂ ਕਾਫੀ ਜਸਪਾਲ ਜੀ ਦੀਆਂ ਵੀਡੀਓ ਵੀ ਇਹਨਾਂ ਦੀਆਂ ਕਰਦਾ ਹੀ ਰਹਿੰਦਾ ਆ। ਪਰ ਲੇਕਿਨ ਮੈਂ ਇੱਕ ਗੱਲ ਦੇਖੀ ਆ ਕਿ PROPHET ਜੀ ਦੇ ਖਿਲਾਫ ਮੈਂ ਕਦੀ ਵੀ ਕੋਈ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਵੀ ਐਸੀ ਗੱਲ ਉਹਨਾਂ ਦੀ ਨਹੀਂ ਵੇਖੀ ਜੋ ਅਸੀਂ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲ ਸਕੀਏ, ਕਿਉਂਕਿ ਅਕਸਰ ਹੀ ਮੈਂ ਕਾਫੀ ਇਹਨਾਂ ਦੀਆਂ ਵੀਡੀਓ ਕੀਤੀਆਂ ਨੇ। ਲੇਕਿਨ ਮੈਂ ਬਹੁਤ ਦਿਨਾਂ ਤੋਂ ਮੈਂ ਇਹ ਗੱਲ ਵੇਖ ਰਿਹਾ ਸੀ ਕਿ ਇੱਕ ਚੰਦਨ ਨਾਮ ਦਾ ਵਿਅਕਤੀ ਜੋ ਬਹੁਤ ਜ਼ਿਆਦਾ ਮਤਲਬ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਔਰ ਇੱਥੋਂ ਤੱਕ ਵੀ ਕਹਿ ਰਿਹਾ ਕਿ ਇਹਨਾਂ ਦੀ ਮਿਨਿਸਟਰੀ ਦੇ ਵਿੱਚ ਨਾ ਜਾਓ। ਕੀ ਅਧਿਕਾਰ ਆ ਉਹਦੇ ਕੋਲ? ਮੈਂ ਪੁੱਛਣਾ ਚਾਹੁੰਦਾ ਕਿ ਉਹਦੇ ਕੋਲ ਕੀ ਐਸਾ ਅਧਿਕਾਰ ਆ ਕਿ ਤੁਸੀਂ ਦੂਜਿਆਂ ਨੂੰ ਮਤਲਬ ਰੋਕੋ ਉਹਨਾਂ ਦੀ ਮਿਨਿਸਟਰੀ ਦੇ ਵਿੱਚ ਜਾਣ ਤੋਂ? ਤੁਹਾਡੇ ਕੋਲ ਕੋਈ ਵੀ ਅਥਾਰਟੀ ਨਹੀਂ ਹੈਗੀ, ਕੋਈ ਅਧਿਕਾਰ ਨਹੀਂ ਹੈਗਾ। ਚਾਹੇ ਉਹ ਮੀਡੀਆ ਪਰਸਨ ਵੀ ਆ, ਚਾਹੇ ਕੁਝ ਵੀ ਆ, ਇੱਕ ਕਿਸੇ ਕੋਲ ਇਹੋ ਜਿਹੀ ਅਥਾਰਟੀ ਨਹੀਂ ਹੁੰਦੀ ਕਿ ਕੋਈ ਤੁਸੀਂ ਕਿਸੇ ਨੂੰ ਕਿਸੇ ਦੀ ਮਿਨਿਸਟਰੀ ਵਿੱਚ ਜਾਣ ਤੋਂ ਰੋਕੋ। ਇਹ ਉਹਨਾਂ ਦੀ ਖੁਦ ਦੀ ਮਰਜ਼ੀ ਆ, ਕੋਈ ਜਿੱਥੇ ਜਾਣਾ ਚਾਹਵੇ ਉਹ ਜਾ ਸਕਦਾ ਆ। ਇਹ ਕਾਨੂੰਨੀ ਅਧਿਕਾਰ ਆ, ਇਹ ਕਾਨੂੰਨੀ ਅਧਿਕਾਰ ਹੁੰਦਾ ਆ। ਸੋ ਮੈਂ ਇਹ ਗੱਲਾਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਤੁਹਾਨੂੰ ਕਾਨੂੰਨ ਤੋਂ ਜਾਣੂ ਕਰਵਾਵਾਂ, ਜਿਹੜੇ ਲੋਕ ਅਣਜਾਣ ਬੈਠੇ ਨੇ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੈਗੀ। ਪੱਤਰਕਾਰ ਜਿੰਨਾ ਵੀ ਸਾਡਾ ਭਾਈਚਾਰਾ ਆ, ਅਸੀਂ ਸਾਰੇ ਰਲ ਕੇ ਤੇਰੇ ਖਿਲਾਫ ਵੀ ਐਕਸ਼ਨ ਜ਼ਰੂਰ ਲਵਾਂਗੇ।